ਸਤਿ ਸ੍ਰੀ ਅਕਾਲ ਜੀ। ਅੱਜ ਦਸੰਬਰ ਮਹੀਨੇ ਦੀ ਪਹਿਲੀ ਲਿਸਟ ਜਾਰੀ ਹੈ, ਜਿਹਦੇ ਵਿੱਚ ਦਸ ਕੁੜੀਆਂ ਸਮੇਤ ਇਕੱਤੀ ਰਿਸ਼ਤੇ ਨੇ। ਸਕੇ ਭੈਣ ਭਰਾ, ਅੰਮ੍ਰਿਤਧਾਰੀ ਹੈ, ਦੋਨਾਂ ਦੀ ਭੈਣ ਭਰਾਵਾਂ ਦੀ ਐਡ ਆ ਅਤੇ ਇੱਕ ਕੁੜੀ ਇਕੱਲੀ ਹੈ, ਭੈਣ ਨਾ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ। ਅਤੇ ਡਾਇਰੈਕਟ ਪਰਿਵਾਰਾਂ ਨਾਲ ਗੱਲਬਾਤ ਕਰੋ ਅਤੇ ajj de rishte ਨੋਟ ਕਰੀਏ, ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ। ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਸਾਰਿਆਂ ਨੂੰ ਦੱਸ ਦਈਏ ਕਿ ਅਸੀਂ ਚੈਨਲ ਦੇ ਉੱਤੇ ਜਿੰਨੇ ਵੀ ਰਿਸ਼ਤੇ ਪਾਏ ਹੋਏ ਨੇ, ਚੈ ਪਰਿਵਾਰ ਦੇ ਨੰਬਰਾਂ ਸਮੇਤ ਨੇ ਅਤੇ ਪੁਰਾਣੇ ਜਿੰਨੇ ਵੀ ਭੈਣ ਭਰਾ ਨੇ, ਸਾਰਿਆਂ ਨੂੰ ਪਤਾ ਹੀ ਹੈ। ਸੋ ਅੱਜ ਦਾ ਜਿਹੜੇ ਚੌਦਾਂ ਰਿਸ਼ਤੇ ਪੰਜਾਬ ਤੋਂ ਨੇ, ਕੈਨੇਡਾ ਤੋਂ ਬਾਰਾਂ ਰਿਸ਼ਤੇ ਨੇ, ਅਮਰੀਕਾ ਤੋਂ ਇੱਕ ਰਿਸ਼ਤਾ, ਸਿੰਗਾਪੁਰ ਤੋਂ ਇੱਕ ਰਿਸ਼ਤਾ, ਆਸਟ੍ਰੇਲੀਆ ਤੋਂ ਇੱਕ ਰਿਸ਼ਤਾ ਅਤੇ ਪੁਰਤਗਾਲ ਤੋਂ ਜਿਹੜਾ ਇੱਕ ਰਿਸ਼ਤਾ ਅਤੇ ਜਰਮਨੀ ਤੋਂ ਇੱਕ ਰਿਸ਼ਤਾ ਹੈ। ਅੱਜ ਦੇ ਟੋਟਲ ਇਕੱਤੀ ਰਿਸ਼ਤੇ ਨੇ। ਸੋ ਅੱਜ ਦਾ ਪਹਿਲਾ ਰਿਸ਼ਤਾ ਕੁੜੀ ਦਾ ਜੀ, ਕੈਨੇਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਮਲੇਰਕੋਟਲਾ ਤੋਂ, ਕੌਰ ਨਾਮ ਕੌਰ, ਮਲੇਰਕੋਟਲਾ ਤੋਂ, ਪੜ੍ਹਾਈ ਮੈਡੀਕਲ ਸਟੱਡੀ, ਮੈਡੀਸਲ ਮੈਡੀਕਲ ਦੀ ਸਟੱਡੀ ਕੀਤੀ ਹੋਈ ਹੈਗੀ। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਫੁੱਟ ਦੋ ਇੰਚ, ਕਾਸਟ ਜੱਟ ਸਿੱਖ, ਗੋਤ ਸੋਹੀ ਹੈ ਜੀ। ਡੇਟ ਆਫ ਬਰਥ ਸੱਤ ਉੱਨੀ ਸੌ ਜਿਹੜਾ ਅਠਾਨਵੇਂ ਦਾ। ਕੰਮ ਕੈਨੇਡਾ ਪੀ ਆਰ ਆ ਕੁੜੀ, ਸਟੋਰ ਸੁਪਰਵਾਈਜ਼ਰ ਹੈ ਅਤੇ ਮੁੰਡੇ ਨੂੰ ਨੌ ਤੋਂ ਦਸ ਕਿੱਲੇ ਜ਼ਮੀਨ ਹੋਵੇ, ਲੁਧਿਆਣਾ ਏਰੀਆ ਨੂੰ ਜਿਹੜੀ ਪਹਿਲ ਹੈ। ਜੇ ਮੁੰਡਾ ਕੈਨੇਡਾ ਵਿੱਚ ਹੈ ਤਾਂ ਐਨੀ ਸਟੇਟਸ ਵਧੀਆ ਹੋਵੇ ਮਤਲਬ। ਅਤੇ ਲਾਲ ਪੱਟੀ ਦੇ ਵਿੱਚ ਓਨਲੀ whatsapp number ਕੁੜੀ ਦੇ ਪਰਿਵਾਰ ਦਾ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਇਹ ਵੀ ਰਿਸ਼ਤਾ ਕੁੜੀ ਦਾ ਜੀ, ਇਹ ਸਕੇ ਭੈਣ ਭਰਾਵਾਂ ਦੀ ਐਡ ਆ ਇਹ। ਅਤੇ ਬਾਕੀ ਇੱਕ ਚੀਜ਼ ਨੂੰ ਧਿਆਨ 'ਚ ਰੱਖੋ, ਜਿਹੜੇ ਭੈਣ ਭਰਾ ਨਵੇਂ ਜੁੜੇ ਨੇ ਜਾਂ ਪੁਰਾਣੇ, ਹੇਠਾਂ ਪੀਲੀ ਪੱਟੀ ਦੇ ਵਿੱਚ ਜੋ ਨੰਬਰ ਦੇਖ ਰਹੇ ਹੋ whatsapp, ਇਹ ਸਾਡਾ whatsapp number ਹੈ ਜੀ। ਜਿਨ੍ਹਾਂ ਨੇ ਐਡ ਪਵਾਉਣੀ ਆ, ਸਾਨੂੰ whatsapp 'ਤੇ ਮੈਸੇਜ ਕਰ ਸਕਦੇ ਹੋ ਅਤੇ ਪਰਿਵਾਰ ਦਾ ਨੰਬਰ ਲਾਲ ਪੱਟੀ 'ਚ ਆਏਗਾ ਹੇਠਾਂ ਹਰੇਕ ਰਿਸ਼ਤੇ ਦੇ, ਉਹਨਾਂ ਨਾਲ ਗੱਲ ਕਰ ਸਕਦੇ ਹੋ। ਨਾਮ ਕੌਰ, ਅੰਮ੍ਰਿਤਧਾਰੀ ਹੈ ਜੀ ਕੁੜੀ, ਜ਼ਿਲ੍ਹਾ ਫਰੀਦਕੋਟ ਤੋਂ ਕੁੜੀ ਬਿਲੋਂਗ ਕਰਦੀ ਹੈ, ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਹੈ, ਭੈਣ ਪੜ੍ਹਾਈ ਗ੍ਰੈਜੂਏਸ਼ਨ ਇਨ ਐਗਰੀਕਲਚਰ ਅਤੇ ਡਿਪਲੋਮਾ ਪ੍ਰੋਜੈਕਟ ਬਿਜ਼ਨਸ ਮੈਨੇਜਮੈਂਟ ਦਾ ਕੈਨੇਡਾ ਤੋਂ ਕੀਤਾ ਹੋਇਆ ਜੀ। ਭੈਣ ਇੱਕ ਮੈਰਿਡ ਕੈਨੇਡਾ, ਭਰਾ ਦੋ ਅਨਮੈਰਿਡ ਨੇ। ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਛੇ ਉੱਨੀ ਸੌ ਛਿਆਨਵੇਂ ਦਾ ਜੀ। ਕੰਮ ਕੈਨੇਡਾ ਪੀ ਆਰ, ਰੈਸਟੋਰੈਂਟ ਮੈਨੇਜਰ ਹੈ ਜੀ ਕੁੜੀ, ਦਸਤਾਰ ਸਜਾਉਂਦੀ ਹੈ, ਆਪਾਂ ਕਹੀਏ ਕੇਸਕੀ ਬੰਨ੍ਹਦੀ ਹੈ। ਅਤੇ ਮੁੰਡਾ ਅੰਮ੍ਰਿਤਧਾਰੀ ਹੋਵੇ, ਘੱਟੋ ਘੱਟ ਦਸ ਕਿੱਲੇ ਜ਼ਮੀਨ ਹੋਵੇ ਜਾਂ ਆਪਣਾ ਵਧੀਆ ਜਿਹੜਾ ਕਾਰੋਬਾਰ ਹੋਵੇ, ਪੀ ਆਰ ਐਨੀ ਕੰਟਰੀ ਦੇ ਵਿੱਚ ਹੋਵੇ ਅਤੇ ਓਨਲੀ ਮਾਲਵਾ ਸਾਈਡ ਦਾ ਹੋਵੇ, ਜਿਹੜਾ ਮਾਲਵਾ ਏਰੀਏ ਨੂੰ ਪਹਿਲ ਹੈ। ਲਾਲ ਪੱਟੀ ਦੇ ਵਿੱਚ ਜਿਹੜਾ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਸਿੰਘ ਅੰਮ੍ਰਿਤਧਾਰੀ ਹੈ, ਇਹ ਕੁੜੀ ਦਾ ਸਕਾ ਭਾਈ ਹੈ, ਦੋਨੇ ਭੈਣ ਭਰਾਵਾਂ ਦੀ ਐਡ ਹੈ। ਅਤੇ ਨਾਮ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਜ਼ਿਲ੍ਹਾ ਫਰੀਦਕੋਟ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ B A, M A, diploma in I T ਦੇ ਵਿੱਚ ਕੀਤਾ ਹੋਇਆ, ਸਪੈਸ਼ਲਿਸਟ ਇਨ ਜਾਵਾ ਲੈਂਗੁਏਜ ਦੇ ਵਿੱਚ। ਅਤੇ ਭੈਣਾਂ ਦੋ ਨੇ, ਇੱਕ ਮੈਰਿਡ ਹੈ, ਇੱਕ ਅਨਮੈਰਿਡ ਕੈਨੇਡਾ, ਭਰਾ ਇੱਕ ਅਨਮੈਰਿਡ, ਕੱਦ ਪੰਜ ਫੁੱਟ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਛੇ ਉੱਨੀ ਸੌ ਬਾਨਵੇਂ ਦੀ ਹੈ ਜੀ। ਕੰਮ ਔਨਲਾਈਨ ਬਿਜ਼ਨਸ ਹੈ with M N C multinational company ਦੇ ਵਿੱਚ, ਸਟੇਇੰਗ ਮੋਹਾਲੀ ਅਤੇ ਅੱਠ ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ ਆਉਂਦੀ ਹੈ ਅਤੇ ਕਮਰਸ਼ੀਅਲ ਪ੍ਰੋਪਰਟੀ ਇਹਨਾਂ ਮੋਹਾਲੀ ਦੇ ਵਿੱਚ ਹੈ ਇਹਨਾਂ ਦੀ। ਅਤੇ ਕੁੜੀ ਸਿੰਘ ਕੁੜੀ ਮੰਨ ਕੇ ਚੱਲੋ ਅੰਮ੍ਰਿਤਧਾਰੀ ਹੋਵੇ, ਅਤੇ ਮੁੰਡਾ ਸਿੰਘ ਆ, ਸਰਦਾਰ ਹੈ, ਅਤੇ ਸਿਆਣੀ ਅਤੇ ਪੜ੍ਹੀ ਲਿਖੀ ਹੋਵੇ, ਜੋਬ ਕਰਦੀ ਹੋਵੇ ਜਾਂ ਬਿਜ਼ਨਸ ਦੇ ਵਿੱਚ ਹੋਵੇ, ਅਤੇ ਪੰਜ ਫੁੱਟ ਚਾਰ ਇੰਚ ਤੋਂ ਜਿਹੜਾ ਕੱਦ ਪਲੱਸ ਹੋਵੇ, ਕਿਉਂਕਿ ਮੁੰਡੇ ਦਾ ਕੱਦ ਛੇ ਫੁੱਟ ਇੱਕ ਇੰਚ ਹੈ। ਗੁਰਸਿੱਖ ਪਰਿਵਾਰ ਹੋਵੇ, ਇੰਡੀਆ ਨੂੰ ਅਤੇ ਜਿਹੜੀ ਪੀ ਆਰ ਐਨੀ ਕੰਟਰੀ ਦੇ ਵਿੱਚ ਕੁੜੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਅਤੇ ਕੁੜੀ ਦੇ ਪਰਿਵਾਰ ਦੇ ਦੋਨਾਂ ਦੇ ਸੇਮ ਨੰਬਰ ਹੀ ਨੇ, ਡਾਇਰੈਕਟ ਪਰਿਵਾਰਾਂ ਨਾਲ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਅੰਮ੍ਰਿਤਧਾਰੀ ਹੈ ਜੀ ਮੁੰਡਾ, ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਰਾਮਪੁਰਾ ਫੂਲ ਮੇਰਾ ਇਲਾਕਾ ਹੀ ਆ ਗਿਆ। ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ ਦੀ ਹੈ ਜੀ। ਪੰਜ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਪ੍ਰਾਈਵੇਟ ਜੋਬ ਕਰਦਾ ਮੁੰਡਾ, ਅਤੇ ਕੁੜੀ ਅੰਮ੍ਰਿਤਧਾਰੀ ਹੋਵੇ, ਗੁਰਸਿੱਖ ਪਰਿਵਾਰ ਹੋਵੇ। ਮੁੰਡਾ ਦੋ ਹਜ਼ਾਰ ਪੰਜ ਤੋਂ ਅੰਮ੍ਰਿਤਧਾਰੀ ਹੈ, ਮੰਨ ਕੇ ਚੱਲੋ ਵੀ ਪੱਚੀ ਆਉਣ ਵਾਲਾ ਵੀਹ ਸਾਲ ਦੇ ਲਾਗੇ ਤਾਗੇ, ਅਤੇ ਗੁਰ ਗੁਰਸਿੱਖ ਪਰਿਵਾਰ ਹੋਵੇ ਅਤੇ ਅੰਮ੍ਰਿਤਧਾਰੀ ਕੁੜੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ, ਅੰਮ੍ਰਿਤਧਾਰੀ ਪਰਿਵਾਰ ਚਾਹੀਦਾ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਹੈ ਜੀ। ਨਾਮ ਕੇ ਚੰਦਨ, ਪਤਾ ਨਕੋਦਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਦੋ ਮੈਰਿਡ ਨੇ, ਆਸਟ੍ਰੇਲੀਆ ਪੀ ਆਰ ਨੇ, ਭਰਾ ਕੋਈ ਨਹੀਂ, ਇਕੱਲਾ ਮੁੰਡਾ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜੀਆ, ਗੋਤ ਰਾਵੀ, ਡੇਟ ਆਫ ਬਰਥ ਪੰਦਰਾਂ ਅੱਠ ਉਣਾਨਵੇਂ ਦਾ ਜੀ। ਆਸਟ੍ਰੇਲੀਆ ਪੀ ਆਰ ਆ ਮੁੰਡਾ ਅਤੇ ਪ੍ਰਾਈਵੇਟ ਵਧੀਆ ਜੋਬ ਆਸਟ੍ਰੇਲੀਆ ਦੇ ਵਿੱਚ। ਕੁੜੀ ਘਰੇਲੂ ਹੋਵੇ ਅਤੇ ਖਾਨਦਾਨੀ ਹੋਵੇ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਅੰਮ੍ਰਿਤਧਾਰੀ ਆ ਮੁੰਡਾ, ਪਤਾ ਜ਼ਿਲ੍ਹਾ ਬਰਨਾਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਕੀਤੀ ਹੋਈ ਹੈ ਕੈਨੇਡਾ ਤੋਂ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਦਿਓਲ, ਡੇਟ ਆਫ ਬਰਥ ਬਾਈ ਦਸ ਸਤਾਨਵੇਂ ਦੀ ਹੈ ਜੀ। ਕੈਨੇਡਾ ਪੀ ਆਰ ਹੈ ਜੀ ਮੁੰਡਾ, ਨੈਟਵਰਕ ਟੈਕਨੀਸ਼ੀਅਨ I T ਕੀਤੀ ਹੋਈ ਹੈ ਅਤੇ ਨੈਟਵਰਕ ਟੈਕਸੀ ਟੈਕਨੀਸ਼ੀਅਨ ਆ ਉੱਥੇ, ਪੜ੍ਹਾਈ ਇਲੈਕਟ੍ਰੋਨਿਕਸ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ। ਦਸ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ, ਆਪਣਾ ਘਰ ਆ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਖੁਦ ਦਾ ਘਰ ਹੈ। ਅਤੇ ਕੁੜੀ ਕੈਨੇਡਾ ਵਿੱਚ ਹੋਵੇ, ਘੱਟੋ ਘੱਟ ਪੰਜ ਫੁੱਟ ਚਾਰ ਇੰਚ ਜਿਹੜਾ ਕੱਦ ਹੋਵੇ, ਜੱਟ ਸਿੱਖ ਵੈਸ਼ਨੂੰ ਹੋਵੇ। ਇੰਡੀਆ ਵਾਲੀ ਕੁੜੀ ਨੂੰ ਜਿਹੜੀ ਵਿਚਾਰਨਯੋਗ ਆ ਅਤੇ ਓਨਲੀ ਮਾਲਵਾ ਏਰੀਆ ਜਿਹੜੇ ਭਾਈ ਇਹਨਾਂ ਨੂੰ ਫੋਨ ਕਰਨ। ਲਾਲ ਪੱਟੀ ਦੇ ਵਿੱਚ ਦੋਨੇ ਬਾਹਰਲੇ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਫੋਨ 'ਤੇ ਜਾਂ WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਯੂ ਐਸ ਏ ਤੋਂ ਨੋਟ ਕਰੋ ਜੀ, ਅਮਰੀਕਾ ਜੀ ਮੁੰਡਾ, ਨਾਮ ਸਿੰਘ, ਪਤਾ ਜ਼ਿਲ੍ਹਾ ਲੁਧਿਆਣਾ ਜਿਹੜਾ, ਅਤੇ ਪੜ੍ਹਾਈ ਗ੍ਰੈਜੂਏਟ ਪਲੱਸ ਟੂ ਪਲੱਸ ਟੂ ਜਿਹੜੀ ਦੋ ਹਜ਼ਾਰ ਦਾ ਜਿਹੜਾ ਗ੍ਰੈਜੂਏਟ ਆ ਮੁੰਡਾ, ਅਤੇ ਦੋ ਸਾਲ ਦਾ ਕਾਲਜ ਜਿਹੜੀ ਕੀਤੀ ਹੋਈ ਹੈਗੀ। ਇੱਕ ਆਪਾਂ ਜ਼ਿਲ੍ਹਾ ਲੁਧਿਆਣਾ ਜਾਂ ਜ਼ਿਲ੍ਹਾ ਪਾਉਣ ਲੱਗ ਗਏ ਮੂਹਰੇ, ਕਈ ਵਾਰ ਉਲਝਣ ਤਾਂ ਨਹੀਂ ਪੈ ਜਾਂਦੀ ਸੀ ਕਿ ਲੁਧਿਆਣਾ ਤੋਂ ਆ ਖਾਸ ਮੁੰਡਾ ਹੈ ਨਾ, ਜ਼ਿਲ੍ਹਾ ਲੁਧਿਆਣਾ ਮਤਲਬ ਖਾਸ ਪਿੰਡ ਵੀ ਹੋ ਸਕਦਾ, ਉਹ ਸਿਟੀ ਵੀ ਹੋ ਸਕਦੀ ਹੈ, ਮਤਲਬ ਪੂਰਾ ਜ਼ਿਲ੍ਹਾ ਜਿਹੜਾ ਆਪਾਂ ਟਾਰਗੇਟ ਕਰਦੇ ਹਾਂ, ਪਰਸਨਲੀ ਕਿਸੇ ਦਾ ਜਿਹੜਾ ਡਾਟਾ ਸ਼ੋਅ ਨਹੀਂ ਕਰਦੇ।
ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਛੇ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਬੈਨੀਪਾਲ, ਇੱਕੀ ਗਿਆਰਾਂ ਬਿਆਸੀ ਦਾ ਡੇਟ ਆਫ ਬਰਥ ਹੈ ਜੀ। U S A America citizen ਹੈ ਜੀ ਮੁੰਡਾ, ਟੈਕਸੀ ਦਾ ਜਿਹੜਾ ਵਰਕ ਹੈ ਅਤੇ ਯੂ ਐਸ ਏ ਵਿੱਚ ਆਪਣਾ ਖੁਦ ਦਾ ਘਰ ਹੈ ਅਤੇ ਪੰਜਾਬ ਦੇ ਵਿੱਚ ਚਾਰ ਕਿੱਲੇ ਜ਼ਮੀਨ ਹੈ ਅਤੇ ਸ਼ਹਿਰੀ ਪਲਾਟ ਹੈ। ਕੁੜੀ ਪੜ੍ਹੀ ਲਿਖੀ ਹੋਵੇ, ਬੀ ਐਸ ਨਰਸਿੰਗ ਕਰੀ ਹੋਵੇ, ਕੁੜੀ ਸਿਰਫ ਯੂ ਐਸ ਏ ਜਾਂ ਕੈਨੇਡਾ ਤੋਂ ਹੋਵੇ, ਪੰਜ ਫੁੱਟ ਪੰਜ ਜਾਂ ਪੰਜ ਫੁੱਟ ਸੱਤ ਇੰਚ ਜਿਹੜਾ ਕੱਦ ਹੋਵੇ ਅਤੇ ਕੈਨੇਡਾ ਹੈ ਤਾਂ ਵਰਕ ਪਰਮਿਟ 'ਤੇ ਵੀ ਹੋਵੇ। ਲਾਲ ਪੱਟੀ ਦੇ ਵਿੱਚ WhatsApp ਦੇ ਨੰਬਰ ਨੇ ਦੋਨੇ, ਪਰਿਵਾਰ ਨਾਲ ਡਾਇਰੈਕਟ WhatsApp 'ਤੇ ਗੱਲਬਾਤ ਕਰ ਸਕਦੇ ਹੋ ਜੀ। ਯੂ ਐਸ ਏ ਦਾ ਨੰਬਰ ਹੈ ਇੱਕ, ਕੈਨੇਡਾ ਦਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੈ ਅਤੇ ਬੀਟੈਕ ਮਕੈਨੀਕਲ ਲੁਧਿਆਣਾ ਤੋਂ ਅਤੇ ਐਮ ਬੀ ਏ ਜਿਹੜੀ ਮੋਹਾਲੀ ਤੋਂ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਸਿਟੀਜ਼ਨ ਆ ਕੈਨੇਡਾ ਦਾ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਰੰਧਾਵਾ, ਡੇਟ ਆਫ ਬਰਥ ਵੀਹ ਸੱਤ ਤਰਾਨਵੇਂ ਦੀ ਹੈ ਜੀ ਅਤੇ ਡੌਚ ਕੰਪਨੀ ਦੇ ਵਿੱਚ ਸੇਲਜ਼ ਮੈਨੇਜਰ ਆ ਮੁੰਡਾ, ਗੱਡੀਆਂ ਦੀ ਸੇਲਜ਼ ਪਰਚੇਜ ਦਾ ਕੰਮ ਹੈ ਅਤੇ ਪੰਦਰਾਂ ਕਿੱਲੇ ਮੁੰਡੇ ਨੂੰ ਜ਼ਮੀਨ ਹੈ ਅਤੇ ਆਪਣੇ ਫਲੈਟ ਹੈ ਅਤੇ ਪਲੋਟ ਹੈਗੇ ਚੰਡੀਗੜ੍ਹ ਦੇ ਵਿੱਚ, ਮਤਲਬ ਵਧੀਆ ਪ੍ਰੋਪਰਟੀ ਹੈ ਅਤੇ ਕੁੜੀ ਸੁੰਦਰ ਹੋਵੇ ਅਤੇ ਬਰਾਬਰ ਦੀ ਪੜ੍ਹਾਈ ਜਿਹੜੀ ਵਧੀਆ ਚੰਗੀ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਕੈਨੇਡਾ ਤੋਂ ਆ ਜੀ ਅਗਲਾ ਰਿਸ਼ਤਾ। ਨਾਮ ਸਿੰਘ, ਪਤਾ ਜ਼ਿਲ੍ਹਾ ਜਿਹੜਾ ਕਪੂਰਥਲਾ, ਪੜ੍ਹਾਈ ਡਿਪਲੋਮਾ ਕੀਤਾ ਹੋਇਆ ਮੁੰਡੇ ਨੇ। ਭੈਣ ਦੋ ਨੇ, ਮੈਰਿਡ ਨੇ ਦੋਨੇ ਭੈਣਾਂ ਅਤੇ ਭਰਾ ਇੱਕ ਮੈਰਿਡ ਆ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਸੰਘਾ, ਡੇਟ ਆਫ ਬਰਥ ਦੋ ਇੱਕ ਦੋ ਹਜ਼ਾਰ ਚਾਰ ਦੀ ਹੈ ਜੀ। ਕੰਮ ਕੈਨੇਡਾ ਵਰਕ ਪਰਮਿਟ 'ਤੇ ਮੁੰਡਾ, ਐਮਾਜ਼ੋਨ ਦੇ ਵਿੱਚ ਕੈਨੇਡਾ ਵਰਕ ਪਰਮਿਟ 'ਤੇ, ਅਤੇ ਕੁੜੀ ਕੈਨੇਡਾ ਪੀ ਆਰ ਜਾਂ ਸਿਟੀਜ਼ਨ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਫਰੀਦਕੋਟ ਤੋਂ, ਕੁੜੀ ਬਿਲੋਂਗ ਕਰਦੀ ਹੈ ਜੀ। ਕੁੜੀ ਦਾ ਰਿਸ਼ਤਾ ਨਰਸ ਆਰ ਐਨ ਦਾ ਜਿਹੜਾ ਕੋਰਸ ਕੀਤਾ ਹੋਇਆ, ਪੜ੍ਹਾਈ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਇੱਕ ਕੈਨੇਡਾ ਪੀ ਆਰ ਆ ਅਤੇ ਇੱਕ ਇੰਡੀਆ ਦੇ ਵਿੱਚ ਆ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਜਿਹੜਾ ਛੱਤੀ ਸਾਲ ਦੀ ਉਮਰ ਹੈ ਕੁੜੀ ਦੀ। ਕੈਨੇਡਾ ਪੀ ਆਰ ਹੈ ਜੀ ਕੁੜੀ, ਆਰ ਐਨ ਨਰਸ ਆ ਉੱਥੇ ਅਤੇ ਕੁੜੀ ਕੈਨੇਡਾ, ਜਿਹੜਾ ਮੁੰਡਾ ਕੈਨੇਡਾ ਪੀ ਆਰ ਹੋਵੇ ਅਤੇ ਜਾਂ ਕੈਨੇਡਾ ਆਪਣਾ ਕੈਨੇਡਾ ਪੀ ਆਰ ਹੋਵੇ ਅਤੇ ਕੈਨੇਡਾ ਆਪਣਾ ਘਰ ਹੋਵੇ, ਬਰਾਬਰ ਦਾ ਮੁੰਡਾ ਹੋਵੇ, ਜੱਟ ਸਿੱਖ, ਵਧੀਆ ਪਰਿਵਾਰ ਹੋਵੇ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਇੱਕ ਇੰਡੀਅਨ ਨੰਬਰ ਹੈ, ਇੱਕ ਬਾਹਰਲਾ ਨੰਬਰ ਹੈ, ਪਲੱਸ ਵਨ ਕੋਡ ਲਗਾ ਕੇ ਡਾਇਰੈਕਟ WhatsApp 'ਤੇ ਜਾਂ ਡਾਇਰੈਕਟ ਕਾਲ ਕਰਕੇ ਗੱਲਬਾਤ ਕੁੜੀ ਦੇ ਪਰਿਵਾਰ ਨਾਲ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜਿਹੜਾ ਜ਼ਿਲ੍ਹਾ ਬਰਨਾਲਾ ਹੈ, master in business management German German ਤੋਂ ਕੀਤੀ ਹੋਈ ਅਤੇ ਮਾਸਟਰ ਇਨ ਕੰਪਿਊਟਰ ਦੀ ਕੀਤੀ ਹੋਈ ਹੈ ਪੜ੍ਹਾਈ। ਭੈਣ ਜਿਹੜੀ ਮੈਰਿਡ ਆ ਗੌਰਮੈਂਟ ਟੀਚਰ ਹੈ ਅਤੇ ਭਰਾ ਜਿਹੜਾ ਮੈਰਿਡ ਆ ਲੈਬ ਟੈਕਨੀਸ਼ੀਅਨ ਹੈ, ਕੱਦ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦਾ ਜੀ। ਕੰਮ ਜਰਮਨ ਦੇ ਵਿੱਚ ਪੀ ਆਰ ਆ ਮੁੰਡਾ, ਦੋ ਕਿੱਲੇ ਜ਼ਮੀਨ ਆ ਅਤੇ ਵਧੀਆ ਕੋਠੀ ਔਨ ਰੋਡ ਦੇ ਉੱਪਰ ਅਤੇ ਜਰਮਨ ਦੇ ਵਿੱਚ ਪੀ ਆਰ ਆ ਮੁੰਡਾ। ਕੁੜੀ ਪੜ੍ਹੀ ਲਿਖੀ ਹੋਵੇ, ਕੱਦ ਘੱਟੋ ਘੱਟ ਪੰਜ ਫੁੱਟ ਤਿੰਨ ਇੰਚ ਹੋਵੇ, ਕੋਈ ਮੰਗ ਨਹੀਂ ਪਰਿਵਾਰ ਦੀ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬਿਜ਼ਨਸ ਮੈਨੇਜਮੈਂਟ ਦੀ ਕੀਤੀ ਹੋਈ ਹੈ ਕੈਨੇਡਾ ਤੋਂ।
ਭੈਣ ਇੱਕ, ਅਨਮੈਰਿਡ, ਕੈਨੇਡਾ ਪੀ ਆਰ ਆ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ ਪੰਜ ਫੁੱਟ ਗਿਆਰਾਂ ਇੰਚ। ਇੱਕ ਕਿ ਜਿਹੜਾ ਆਪਾਂ ਨੰਬਰ ਹੇਠਾਂ ਪਰਿਵਾਰ ਦਾ ਦਿੰਦੇ ਹਾਂ, ਉਹਦਾ ਸਕਰੀਨਸ਼ਾਟ ਜ਼ਰੂਰ ਲੈ ਲਿਆ ਕਰੋ। ਕਈ ਪਹਿਲਾਂ ਰਿਸ਼ਤੇ ਪੂਰੇ ਦੇਖ ਲਿਆ ਕਰੋ ਅਤੇ ਸਕਰੀਨਸ਼ਾਟ ਲੈ ਲਿਆ ਕਰੋ, ਤਾਂ ਜਦੋਂ ਪਹਿਲਾਂ ਪੂਰੀ ਲਿਸਟ ਜਾਂ ਜਿਹੜੇ ਵਧੀਆ ਰਿਸ਼ਤੇ ਤੁਹਾਨੂੰ ਲੱਗਣ, ਉਹ ਲਿਸਟ ਦੇ ਵਿੱਚੋਂ ਤੁਸੀਂ ਬਾਅਦ 'ਚ ਫੋਨ ਕਰ ਲਿਆ ਕਰੋ ਪਰਿਵਾਰ ਨਾਲ। ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਸੱਤ ਇੱਕ ਸਤਾਨਵੇਂ ਦੀ ਹੈ ਜੀ। ਕੰਮ ਕੈਨੇਡਾ ਸਿਟੀਜ਼ਨ, ਇੰਸ਼ੋਰੈਂਸ ਐਡਵਾਈਜ਼ਰ ਹੈ ਲੈਵਲ ਟੂ ਦੇ ਵਿੱਚ ਅਤੇ ਕੈਨੇਡਾ ਸਿਟੀਜ਼ਨ ਆ ਮੁੰਡਾ। ਅਤੇ ਬਾਕੀ ਪਰਿਵਾਰ ਨਾਲ ਗੱਲ ਕਰ ਲਿਓ। ਕੁੜੀ ਪੜ੍ਹੀ ਲਿਖੀ ਹੋਵੇ C B S E board ਤੋਂ ਅਤੇ ਕੱਦ ਪੰਜ ਫੁੱਟ ਪੰਜ ਇੰਚ ਹੋਵੇ, ਜੱਟ ਸਿੱਖ ਜਿਹੜਾ ਕਾਸਟ ਹੋਵੇ ਕੁੜੀ ਦੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਇੰਡੀਆ ਤੋਂ ਅਗਲਾ ਰਿਸ਼ਤਾ, ਨਾਮ ਸਿੰਘ, ਪਤਾ ਮਲੇਰਕੋਟਲਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਏ ਕੀਤੀ ਹੋਈ ਹੈ, ਭੈਣ ਇੱਕ, ਕੈਨੇਡਾ ਪੀ ਆਰ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਚਹਲ, ਡੇਟ ਆਫ ਬਰਥ ਸਤਾਈ ਸਾਲ ਦੀ ਜਿਹੜੀ ਉਮਰ ਹੈ ਮੁੰਡੇ ਦੀ, ਵੀਹ ਕਿੱਲੇ ਆਪਣੀ ਜਿਹੜੀ ਜ਼ਮੀਨ ਹੈ ਅਤੇ ਪ੍ਰਾਪਰਟੀ ਹੈ। ਅਤੇ ਕੁੜੀ ਸੋਹਣੀ ਹੋਵੇ, ਕੋਈ ਮੰਗ ਨਹੀਂ, ਪੰਜਾਬ ਦੀ ਹੋਵੇ ਜਾਂ ਬਾਹਰ ਇਕੱਲੀ, ਆਸਟ੍ਰੇਲੀਆ ਜਿਹੜੀ ਹੋਵੇ ਕੁੜੀ ਬਾਹਰ ਮਤਲਬ, ਅਤੇ ਐਮ ਬੀ ਮਾਫ। marriage bureau ਵਾਲੇ ਭਾਈ ਇਹਨਾਂ ਨੂੰ ਫੋਨ ਨਾ ਕਰਿਓ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਕੈਨੇਡਾ ਤੋਂ ਹੈ ਜੀ। ਨਾਮ ਸਿੰਘ, ਪਤਾ ਕੈਨੇਡਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, diploma in mechanical engineering N D T. Diploma in mechanical engineering ਦਾ ਤਾਂ ਪਤਾ ਹੈ, ਐਨ ਡੀ ਟੀ ਦੀ ਫੁੱਲ ਫਾਰਮ ਜ਼ਰੂਰ ਦੱਸਿਓ। ਅਤੇ ਨਾਲ ਹੀ ਮੈਂ ਕਹਿੰਦਾ ਹੁੰਦਾ ਵੀ ਕਿੱਥੋਂ ਦੇਖਦੇ ਹੋ, ਮਾਝਾ, ਮਾਲਵਾ ਅਤੇ ਦੁਆਬਾ, ਭਾਵੇਂ ਬਾਹਰ ਵੈਸੇ ਬੈਠੇ ਹੋ ਕਿਸੇ ਕੰਟਰੀ ਦੇ ਵਿੱਚ, ਭਾਵੇਂ ਪੰਜਾਬ ਤੋਂ ਵੀਡੀਓ ਦੇਖਦੇ ਹੋ, ਮਾਝਾ, ਮਾਲਵਾ, ਦੁਆਬਾ ਤਿੰਨੇ ਚੀਜ਼ਾਂ ਕਮੈਂਟ ਕਰਕੇ ਦੇਖੋ, ਮੈਨੂੰ ਪਤਾ ਲੱਗੇਗਾ ਕਿ ਕਿਸ ਏਰੀਏ ਦੇ ਵਿੱਚ ਮੇਰੀ ਵੀਡੀਓ ਜ਼ਿਆਦਾ ਜਾਂਦੀ ਹੈ। ਇਹ ਤਿੰਨ ਕਮੈਂਟ ਜ਼ਰੂਰ ਕਰਨਾ, ਤੁਸੀਂ ਕਿਸ ਏਰੀਏ ਤੋਂ ਦੇਖਦੇ ਹੋ, ਅਤੇ ਐਨ ਡੀ ਟੀ ਦਾ ਮਤਲਬ ਵੀ ਜ਼ਰੂਰ ਦੱਸਿਓ। ਭੈਣ ਇੱਕ ਹੈ, ਭਰਾ ਇੱਕ ਹੈ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਪੰਦਰਾਂ ਬਾਰਾਂ ਸਤਾਨਵੇਂ ਦੀ ਹੈ ਜੀ ਮੁੰਡੇ ਦੀ, ਮੁੰਡਾ ਕੈਨੇਡਾ ਅਤੇ owning of truck company in Canada ਦੇ ਵਿੱਚ, ਮਾਲਕ ਹੈ ਜੀ ਟਰੱਕ ਕੰਪਨੀ ਦਾ ਅਤੇ ਆਪਣਾ ਹਾਊਸ ਹੈ ਕੈਨੇਡਾ ਦੇ ਵਿੱਚ, ਅਤੇ ਫਾਦਰ ਸਾਹਿਬ ਜਿਹੜਾ ਬਿਜ਼ਨਸ ਟਰੱਕ ਦੀ ਕਰ ਰਹੇ ਨੇ ਇੰਡੀਆ ਦੇ ਵਿੱਚ, ਅਤੇ ਵਧੀਆ ਸੈਟਅਪ ਹੈ। ਕੁੜੀ ਸੋਹਣੀ ਹੋਵੇ, ਵੈਲ ਐਜੂਕੇਟਡ ਹੋਵੇ ਅਤੇ ਵਧੀਆ ਖਾਨਦਾਨੀ ਪਰਿਵਾਰ ਹੋਵੇ, ਤੇਈ ਤੋਂ ਪੱਚੀ ਸਾਲ ਜਿਹੜੀ ਕੁੜੀ ਦੀ ਉਮਰ ਹੋਵੇ, ਮੁੰਡੇ ਦੀ ਉਮਰ ਸਤਾਨਵੇਂ ਦਾ ਬਰਥ ਹੈ ਅਤੇ ਬਰਥਡੇ ਹੈ, ਅਤੇ ਨਰਸਿੰਗ ਜਾਂ ਡਿਸਪੈਚ ਬੈਕਗਰਾਉਂਡ ਤੋਂ ਹੋਵੇ ਕੁੜੀ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, I T I diploma ਕੀਤਾ ਹੋਇਆ, ਭੈਣ ਕੋਈ ਨਹੀਂ, ਭਰਾ ਦੋ, ਇੱਕ ਮੈਰਿਡ ਹੈ ਜੀ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਕੰਬੋਜ, ਗੋਤ ਚਤਰਥ, ਸਤਾਈ ਗਿਆਰਾਂ ਤਰਾਨਵੇਂ ਦਾ ਡੇਟ ਆਫ ਬਰਥ ਹੈ ਜੀ, ਛੇ ਕਿੱਲੇ ਵਧੀਆ ਜ਼ਮੀਨ ਆ, ਕੰਟਰੈਕਟ ਫਾਰਮਿੰਗ ਕਰਦਾ ਨਾਲ, ਅਤੇ ਪਲੱਸ ਟੂ ਜਾਂ ਬਰਾਬਰ ਦੀ ਯੋਗਤਾ ਵਾਲੀ ਕੰਬੋਜ ਸੁਘੜ ਕੁੜੀ ਦਾ ਜਿਹੜਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਐਸ ਸੀ ਐਗਰੀਕਲਚਰ ਦੀ ਪੜ੍ਹਾਈ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਮਾਨ, ਡੇਟ ਆਫ ਬਰਥ ਛੇ ਗਿਆਰਾਂ ਪਚਾਨਵੇਂ ਦੀ ਜੀ। ਕੰਮ ਚੌਦਾਂ ਕਿੱਲੇ ਜ਼ਮੀਨ ਆ ਜੀ ਮੁੰਡੇ ਨੂੰ ਅਤੇ ਵਧੀਆ ਪ੍ਰਾਈਵੇਟ ਜਿਹੜੀ ਜੋਬ ਕਰਦਾ ਮੁੰਡਾ। ਕੈਨੇਡਾ, ਆਸਟ੍ਰੇਲੀਆ, ਕੈਨੇਡਾ ਜਾਂ ਆਸਟ੍ਰੇਲੀਆ ਕੁੜੀ ਪੀ ਆਰ ਹੋਵੇ ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਫੀਸ ਬਾਰੇ ਅਤੇ ਹੋਰ ਜਾਣਕਾਰੀ ਤੁਹਾਨੂੰ ਵੀਡੀਓ ਦੇ ਲਾਸਟ 'ਤੇ ਜ਼ਰੂਰ ਦੱਸਾਂਗੇ। ਵੀਡੀਓ ਲੰਮੀ ਨਾ ਹੋਵੇ ਇਸ ਕਰਕੇ ਆਪਾਂ ਕਾਹਲੀ 'ਚ ਰਿਸ਼ਤੇ ਜਿਹੜੇ ਬੋਲਦੇ ਹਾਂ ਅਤੇ ਸਕਰੀਨਸ਼ਾਟ ਲੈ ਲਿਆ ਕਰੋ ਜਿਹੜੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਨਾਨ ਮੈਡੀਕਲ ਦੀ ਅਤੇ ਡਿਪਲੋਮਾ ਇਨ ਕੰਪਿਊਟਰ ਸਾਇੰਸ ਦਾ ਕੀਤਾ ਹੋਇਆ। ਭੈਣ ਕੋਈ ਨਹੀਂ, ਭਰਾ ਇੱਕ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਖੱਤਰੀ, ਗੋਤ ਭੱਲਾ, ਡੇਟ ਆਫ ਬਰਥ ਛੱਬੀ ਛੇ ਦੋ ਹਜ਼ਾਰ ਦੋ ਦਾ ਜੀ। ਕੈਨੇਡਾ ਵਰਕ ਪਰਮਿਟ 'ਤੇ ਆ ਮੁੰਡਾ, ਕੈਲਗਰੀ ਲਿਕਰ ਸਟੋਰ ਅਤੇ ਛੇ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ। ਕੁੜੀ ਕੈਨੇਡਾ ਪੀ ਆਰ ਵਾਲੇ ਹੀ ਜਿਹੜੇ ਇਹਨਾਂ ਨੂੰ ਸੰਪਰਕ ਕਰਨ ਅਤੇ ਮੰਗ ਪਰਿਵਾਰ ਦੀ ਇਹਨਾਂ ਦੀ ਕੋਈ ਨਹੀਂ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਹੈ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ, ਜ਼ਿਲ੍ਹਾ ਜਿਹੜਾ ਲੁਧਿਆਣਾ ਕੁੜੀ ਦਾ, ਡਿਪਲੋਮਾ ਇਨ ਮਾਰਕੀਟਿੰਗ ਦਾ ਕੀਤਾ ਹੋਇਆ ਜੀ। ਭੈਣ ਭਰਾ ਕੋਈ ਨਹੀਂ, ਇਕੱਲੀ ਇਕੱਲੀ ਕੁੜੀ ਹੈ ਜੀ ਇਹ ਅਤੇ ਨਾ ਭੈਣ ਹੈ ਅਤੇ ਨਾ ਹੀ ਭਰਾ ਹੈ। ਪੰਜ ਫੁੱਟ ਤਿੰਨ ਇੰਚ ਕੁੜੀ ਦਾ ਕੱਦ ਹੈ, ਕਾਸਟ ਜੱਟ ਸਿੱਖ, ਗੋਤ ਭੰਗੂ, ਡੇਟ ਆਫ ਬਰਥ ਉੱਨੀ ਸੌ ਸਤਾਨਵੇਂ ਦਾ ਜੀ। ਕੰਮ ਕੈਨੇਡਾ ਪੀ ਆਰ ਹੈ ਜੀ, ਟੋਰਾਂਟੋ ਕੁੜੀ ਅਤੇ ਆਪਰੇਸ਼ਨ ਮੈਨੇਜਰ ਦਾ ਜਿਹੜਾ ਇਹਨਾਂ ਦਾ ਕੰਮ ਹੈ। ਮੁੰਡਾ ਕੈਨੇਡਾ ਪੀ ਆਰ ਹੋਵੇ, ਸੋਹਣਾ, ਵੈਲ ਐਜੂਕੇਟ, ਵੈਲ ਸੈਟਲਡ ਹੋਵੇ, ਟੋਰਾਂਟੋ ਦੇ ਨੇੜੇ ਦਾ ਹੋਵੇ, ਜਾਂ ਟੋਰਾਂਟੋ ਦੇ ਵਿੱਚ ਅਤੇ ਜਾਂ ਟੋਰਾਂਟੋ ਦੇ ਨੇੜੇ ਦਾ ਹੋਵੇ। ਲਾਲ ਪੱਟੀ ਦੇ ਵਿੱਚ ਓਨਲੀ whatsapp number ਹੈ, whatsapp 'ਤੇ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਸਿੰਗਾਪੁਰ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ bachelor of hospitality management from Singapore ਤੋਂ ਕੀਤੀ ਹੋਈ ਹੈ। ਭੈਣ ਆ ਦੋ, ਮੈਰਿਡ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਗੋਤ ਬਾਜਵਾ, ਉੱਨੀ ਸੌ ਪਚਾਨਵੇਂ ਦਾ ਡੇਟ ਆਫ ਬਰਥ ਹੈ ਜੀ। ਮੁੰਡਾ ਸੁਪਰਵਾਈਜ਼ਰ ਆਨ ਹੋਸਪਿਟੈਲਿਟੀ ਇੰਡਸਟਰੀ ਦੇ ਵਿੱਚ ਸਿੰਗਾਪੁਰ ਅਤੇ ਗੁੱਡ ਸੈਲਰੀ ਪੈਕੇਜ ਆ ਜਿਹੜਾ, ਅਤੇ ਇੱਕ ਕਿੱਲਾ ਜਿਹੜੀ ਜ਼ਮੀਨ ਆ, ਸੈਲਰੀ ਪੈਕੇਜ ਇਹਦਾ ਬਾਈ ਦਾ ਚੰਗਾ ਹੈ। ਕੁੜੀ ਐਜੂਕੇਟਡ ਹੋਵੇ, ਫੋਰਨਰ ਜਾਣ ਦੀ ਜਿਹੜੀ ਚਾਹਵਾਨ ਹੋਵੇ, ਆਸਟ੍ਰੇਲੀਆ ਅਤੇ ਜਾਂ ਫਿਰ ਸਿੰਗਾਪੁਰ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਪਟਿਆਲਾ ਤੋਂ, ਖਾਸ ਮਤਲਬ ਜ਼ਿਲ੍ਹਾ ਸਿਟੀ ਦੇ ਵਿੱਚੋਂ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀ ਕੌਮ, ਐਮ ਕੌਮ ਅਤੇ ਖਾਲਸਾ ਜੋ ਕਾਲਜ ਜਿਹੜਾ ਪਟਿਆਲਾ ਤੋਂ ਕੀਤੀ ਹੋਈ ਹੈ ਪੜ੍ਹਾਈ। ਭੈਣ ਕੋਈ ਨਹੀਂ, ਭਰਾ ਇੱਕ ਆਸਟ੍ਰੇਲੀਆ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਨੌ ਬਾਰਾਂ ਤਰਾਨਵੇਂ ਦਾ ਜੀ। ਮੁੰਡੇ ਨੂੰ ਦਸ ਕਿੱਲੇ ਜ਼ਮੀਨ ਹੋਵੇ ਅਤੇ ਦਸ ਕਿੱਲੇ ਜ਼ਮੀਨ ਜਾਂ ਨੌਕਰੀ ਹੋਵੇ ਜਾਂ ਮੁੰਡਾ ਆਸਟ੍ਰੇਲੀਆ ਹੋਵੇ ਬਾਹਰ। ਅਤੇ ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਇੰਡੀਆ ਤੋਂ ਅਗਲਾ ਰਿਸ਼ਤਾ ਨਾਮ ਸਿੰਘ, ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਸੋਹੀ, ਡੇਟ ਆਫ ਬਰਥ ਚੌਦਾਂ ਅੱਠ ਸਤਾਨਵੇਂ ਦਾ ਜੀ। ਕੰਮ ਵਾਟਰ ਵਰਕਸ ਜੋਬ ਹੈ ਅਤੇ ਤਿੰਨ ਕਿੱਲੇ ਜਿਹੜੀ ਮੁੰਡੇ ਨੂੰ ਜ਼ਮੀਨ ਆਉਂਦੀ ਹੈ। ਘਰੇਲੂ ਕੁੜੀ ਦਾ ਜਿਹੜਾ ਇਹਨਾਂ ਨੂੰ ਰਿਸ਼ਤਾ ਚਾਹੀਦਾ, ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਛਿਹੱਤਰ ਵਾਲਾ ਨੰਬਰ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਜ਼ਿਲ੍ਹਾ ਸੰਗਰੂਰ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਕੰਪਿਊਟਰ ਇੰਜੀਨੀਅਰਿੰਗ ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਇੱਕ, ਮੈਰਿਡ ਹੈ, ਜਰਮਨੀ ਪੀ ਆਰ ਹੈ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਧਾਲੀਵਾਲ ਜਿਹੜਾ ਗੋਤ ਹੈ, ਪੱਚੀ ਅੱਠ ਤਰਾਨਵੇਂ ਦਾ ਡੇਟ ਆਫ ਬਰਥ ਹੈ, ਪੁਰਤਗਾਲ ਦੇ ਵਿੱਚ ਪੀ ਆਰ ਹੈ ਜੀ ਮੁੰਡਾ, ਪੰਜ ਕਿੱਲੇ ਜ਼ਮੀਨ ਆ ਦੋਨੇ ਭਰਾਵਾਂ ਨੂੰ। ਕੁੜੀ ਦੀ ਪਲੱਸ ਟੂ ਜਾਂ ਡਿਗਰੀ ਜਾਂ ਡਿਪਲੋਮਾ, ਵਧੀਆ ਮਤਲਬ ਪੜ੍ਹਾਈ ਕਰੀ ਹੋਵੇ ਅਤੇ ਵਧੀਆ ਪਰਿਵਾਰ ਹੋਵੇ, ਜੱਟ ਸਿੱਖ ਕੁੜੀ ਪੰਜਾਬ ਤੋਂ ਚਾਹੀਦੀ ਹੈ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਇੰਡੀਆ ਤੋਂ ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਫਤਿਹਗੜ੍ਹ ਸਾਹਿਬ ਤੋਂ ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਅਤੇ ਬੀ ਕੌਮ ਕੁੜੀ ਨੇ ਕੀਤੀ ਹੋਈ ਹੈ ਅਤੇ ਆਈਲੈਟਸ ਦੇ ਵਿੱਚੋਂ ਛੇ ਬੈਂਡ ਨੇ। ਭੈਣ ਕੋਈ ਨਹੀਂ, ਭਰਾ ਇੱਕ, ਅਨਮੈਰਿਡ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਧਾਂਦਲੀ, ਡੇਟ ਆਫ ਬਰਥ ਨੌ ਸੱਤ ਦੋ ਹਜ਼ਾਰ ਇੱਕ ਦਾ ਜੀ ਕੁੜੀ ਦਾ। ਬਿਲਿੰਗ ਅਤੇ ਟੀ ਪੀ ਏ, ਬਿਲਿੰਗ ਦਾ ਸਮਝਣਾ ਸਮਝ 'ਚ ਆਉਂਦਾ ਅਤੇ ਟੀ ਪੀ ਏ ਦੀ ਫੁੱਲ ਫੋਰਮ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ। ਮੁੰਡਾ ਕੈਨੇਡਾ ਯੂ ਐਸ ਏ ਨੂੰ ਜਿਹੜੀ ਪਹਿਲ ਹੈ ਜਾਂ ਆਪਣਾ ਕੰਮ ਜਾਂ ਜੋਬ ਹੋਵੇ, ਮਤਲਬ ਮੁੰਡਾ ਕੈਨੇਡਾ ਜਾਂ ਯੂ ਐਸ ਏ ਹੋਵੇ ਜਾਂ ਆਪਣਾ ਕੰਮ ਖੁਦ ਦਾ ਬਿਜ਼ਨਸ ਜਾਂ ਜੋਬ ਇੰਡੀਆ ਦੇ ਵਿੱਚ ਹੋਵੇ। ਕੁੜੀ ਦੇ ਪਰਿਵਾਰ ਦਾ ਨੰਬਰ ਹੇਠਾਂ ਰੈੱਡ ਪੱਟੀ ਦੇ ਵਿੱਚ ਹੈ ਜੀ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਕਮੈਂਟ ਜ਼ਰੂਰ ਕਰਿਓ ਜੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ। ਆਪਾਂ ਜ਼ਿਆਦਾ ਲੰਮੀ ਨਹੀਂ ਵੀਡੀਓ ਕਰਦੇ, ਤਾਂ ਕਰਕੇ ਮੈਂ ਜ਼ਿਆਦਾ ਗੱਲਾਂ ਬਾਤਾਂ ਲਾਸਟ 'ਤੇ ਕਰਦਾ ਹੁੰਦਾ ਵੀਡੀਓ ਦੇ, ਉਹ ਜ਼ਰੂਰ ਸੁਣਿਓ ਅਤੇ ਕਮੈਂਟ ਜ਼ਰੂਰ ਕਰੋ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਨਾਮ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਤੋਂ ਮੁੰਡਾ ਬਿਲੋਂਗ ਕਰਦਾ ਹੈ, ਕਿਉਂਕਿ ਕਮੈਂਟ ਮੈਂ ਲਗਭਗ ਵੀਡੀਓ ਦੇ ਅੱਧ ਹੋ ਚੁੱਕਿਆ, ਅੱਧ ਤੋਂ ਵੀ ਜ਼ਿਆਦਾ ਹੋ ਚੁੱਕਿਆ, ਪੌਣੀ ਵੀਡੀਓ ਹੋ ਚੁੱਕੀ ਹੈ। ਮੈਨੂੰ ਪਤਾ ਲੱਗੇ ਕਿ ਇੱਥੋਂ ਤੱਕ ਮੈਨੂੰ ਪਿਆਰ ਕਰਨ ਵਾਲੇ ਕਿੰਨੇ ਕੁ ਵੀਰ ਨੇ ਅਤੇ ਕਿੰਨੇ ਟਾਈਮ ਤੋਂ ਮੇਰੀ ਵੀਡੀਓ ਦੇਖ ਰਹੇ ਹੋ, ਇਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜਿਨ੍ਹਾਂ ਨੇ ਹੁਣ ਤੱਕ ਵੀਡੀਓ ਛੱਡ ਕੇ ਜਾਣੀ ਸੀ ਉਹ ਚਲੇ ਗਏ। ਜਿਹੜੇ ਮੈਨੂੰ ਰੋਜ਼ ਦੇਖਦੇ ਨੇ ਜਾਂ ਜਿਨ੍ਹਾਂ ਨੂੰ ਮੇਰਾ ਪ੍ਰੋਗਰਾਮ ਵਧੀਆ ਲੱਗਦਾ, ਇੱਥੋਂ ਤੱਕ ਉਹੀ ਰੁਕਦੇ ਨੇ, ਹੈ ਨਾ। ਇਹ ਚੀਜ਼ ਦਾ ਮੈਂ ਲਾਸਟ 'ਤੇ ਵੀਡੀਓ ਦੇ ਬਿਲਕੁਲ ਤਾਂ ਬੋਲ ਰਿਹਾ। ਨਾਮ ਸਿੰਘ, ਪਤਾ ਜ਼ਿਲ੍ਹਾ ਗੁਰਦਾਸਪੁਰ ਬਟਾਲਾ ਤੋਂ ਮੁੰਡਾ ਜਿਹੜਾ ਬਿਲੋਂਗ ਕਰਦਾ, ਪੜ੍ਹਾਈ ਪਲੱਸ ਟੂ ਕੀਤੀ ਹੋਈ ਹੈ, ਭੈਣ ਦੋ ਨੇ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਇੱਕ ਸੱਤ ਚੁਰਾਨਵੇਂ, ਕੰਮ ਜਿਹੜਾ ਵਰਕ ਐਗਰੀਕਲਚਰ ਅਤੇ ਕੁੜੀ ਨੇ ਪਲੱਸ ਟੂ ਕਰੀ ਹੋਵੇ ਅਤੇ ਘਰ ਸੰਭਾਲਣ ਵਾਲੀ ਜਿਹੜੀ ਕੁੜੀ ਦਾ ਰਿਸ਼ਤਾ ਇਹਨਾਂ ਨੂੰ ਚਾਹੀਦਾ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ। ਜ਼ਿਲ੍ਹਾ ਗੁਰਦਾਸਪੁਰ ਹੈ, ਏਰੀਆ ਬਟਾਲਾ ਪੈਂਦਾ ਇਹਨਾਂ ਨੂੰ। ਅਗਲਾ ਰਿਸ਼ਤਾ ਨੋਟ ਕਰੋ ਜੀ, ਨਾਮ ਸਿੰਘ, ਪਤਾ ਪਟਿਆਲਾ ਸਿਟੀ ਤੋਂ ਆ ਜੀ ਮੁੰਡਾ, ਪੜ੍ਹਾਈ M C A master of computer application ਦੀ ਕੀਤੀ ਹੋਈ ਹੈ, ਭੈਣ ਕੋਈ ਨਹੀਂ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਕੱਦ ਪੰਜ ਫੁੱਟ ਸੱਤ ਇੰਚ, ਕਾਸਟ ਜੱਟ ਸਿੱਖ, ਗੋਤ ਬੁੱਟਰ, ਡੇਟ ਆਫ ਬਰਥ ਤੀਹ ਇੱਕ ਤਰਾਨਵੇਂ ਦੀ ਹੈ ਜੀ। ਸ਼ੋਰੂਮ ਪਲੋਟ ਆ ਜਿਹੜਾ ਦਸ ਬਾਏ ਸੱਠ ਦਾ ਇਹਨਾਂ ਦਾ ਕਮਰਸ਼ੀਅਲ, ਸਿਟੀ ਦੇ ਅੰਦਰ ਰੋਡ ਦੇ ਉੱਤੇ ਮੇਨ ਦਸ ਬਾਏ ਸੱਠ ਦਾ ਸ਼ੋਅਰੂਮ ਪਲੋਟ ਹੈ। ਅੱਠ ਕਿੱਲੇ ਜ਼ਮੀਨ ਹੈ ਜੀ, ਸਾਢੇ ਛੇ ਕਿੱਲੇ ਜਿਹੜੀ ਪਿੰਡ ਦੇ ਵਿੱਚ ਹੈ ਅਤੇ ਡੇਢ ਕਿੱਲਾ ਮੇਨ ਰੋਡ ਦੇ ਉੱਪਰ ਹੈ। ਪਿਤਾ ਜੇ ਈ ਰਿਟਾਇਰਡ ਨੇ ਅਤੇ ਡੇਢ ਕਰੋੜ ਦੀ ਜਿਹੜੀ ਕੋਠੀ ਸਿਟੀ ਦੇ ਵਿੱਚ ਹੈ ਅਤੇ ਇੱਕ ਕੋਠੀ ਇਹਨਾਂ ਦੀ ਪਿੰਡ ਦੇ ਵਿੱਚ ਹੈ। ਵਰਕਿੰਗ ਇਨ ਫਾਈਨਾਂਸ ਕੰਪਨੀ ਦੇ ਵਿੱਚ, ਮੁੰਡਾ ਸ਼ੁੱਧ ਵੈਸ਼ਨੂੰ ਆ ਜੀ। ਕੁੜੀ ਐਜੂਕੇਟਡ ਹੋਵੇ ਅਤੇ ਪ੍ਰਾਈਵੇਟ ਜਾਂ ਗੌਰਮੈਂਟ ਕੁੜੀ ਜੋਬ ਕਰਦੀ ਹੋਵੇ, ਸੁੰਦਰ ਹੋਵੇ। ਪਟਿਆਲਾ ਅਤੇ ਸੰਗਰੂਰ ਨੂੰ ਜਿਹੜੀ ਪਹਿਲ ਹੈ। ਕੋਈ ਪਰਿਵਾਰ ਦੀ ਇਹਨਾਂ ਦੀ ਮੰਗ ਨਹੀਂ, ਚੰਗਾ ਪਰਿਵਾਰ ਹੈ ਜੀ। ਬਾਕੀ ਸਾਰਾ ਕੁਛ ਉੱਪਰ ਦੱਸ ਹੀ ਦਿੱਤਾ ਤੁਹਾਨੂੰ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਅਗਲਾ ਰਿਸ਼ਤਾ। ਬਸ ਆਹੀ ਇੱਕ ਅੱਧਾ ਰਿਸ਼ਤਾ ਰਹਿ ਗਿਆ, ਆਹੀ ਲਾਸਟ ਹੈ। ਗੱਲਾਂ ਬਾਤਾਂ ਕਰਦੇ ਹਾਂ, ਛੱਡ ਕੇ ਨਾ ਜਾਇਓ ਵੀਡੀਓ। ਕੈਨੇਡਾ ਜੀ ਮੁੰਡਾ, ਨਾਮ ਸਿੰਘ, ਪਤਾ ਜ਼ਿਲ੍ਹਾ ਜਿਹੜਾ ਲੁਧਿਆਣਾ ਖੰਨਾ ਏਰੀਆ ਪੈਂਦਾ। ਹੋਟਲ ਮੈਨੇਜਮੈਂਟ ਦੀ ਜਿਹੜੀ ਡਿਗਰੀ ਕੀਤੀ ਹੋਈ ਹੈ। ਭੈਣ ਇੱਕ ਮੈਰਿਡ, ਪੀ ਆਰ ਹੈ ਕੈਨੇਡਾ, ਭਰਾ ਕੋਈ ਨਹੀਂ, ਕੱਦ ਛੇ ਫੁੱਟ ਹੈ ਜੀ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਸੋਲਾਂ ਦਸ ਬਾਨਵੇਂ ਦੀ ਹੈ। ਕੰਮ ਕੈਨੇਡਾ ਵਰਕ ਪਰਮਿਟ 'ਤੇ ਜੀ ਮੁੰਡਾ, ਵਰਕਿੰਗ ਐਟ ਟਰੱਕ ਮਕੈਨਿਕ ਹੈ ਜੀ, ਸ਼ੋਪ ਆ ਉੱਥੇ। ਅਤੇ ਸੱਤ ਕਿੱਲੇ ਜਿਹੜੀ ਜ਼ਮੀਨ ਆ ਮੁੰਡੇ ਨੂੰ, ਸ਼ੇਰਗਿੱਲ ਟਰੇਡਰਸ ਖੰਨਾ ਮ ਸਬਜ਼ੀ ਮੰਡੀ ਦੇ ਵਿੱਚ ਜਿਹੜਾ ਇਹਨਾਂ ਦਾ ਉੱਥੇ ਵੀ ਕੰਮ ਹੈ ਅਤੇ ਸ਼ਹਿਰੀ ਪ੍ਰੋਪਰਟੀ ਹੈ। ਮਾਤਾ ਪਿਤਾ ਦਾ ਸੁਪਰ ਵੀਜ਼ਾ ਜਿਹੜਾ ਉਹ ਕੈਨੇਡਾ ਨੇ, ਮਤਲਬ ਵਧੀਆ ਸੈਟਅਪ ਹੈ। ਅਤੇ ਕੁੜੀ ਕੈਨੇਡਾ ਪੀ ਆਰ ਹੋਵੇ ਜਾਂ ਵਰਕ ਪਰਮਿਟ 'ਤੇ ਹੋਵੇ ਜਾਂ ਸਟੱਡੀ ਵੀਜ਼ਾ 'ਤੇ ਹੋਵੇ, ਇਹ ਧਿਆਨ ਦੇ ਵਿੱਚ ਰੱਖਿਓ। ਅਤੇ ਕੁੜੀ ਸੋਹਣੀ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਇੱਕ ਇੰਡੀਅਨ ਨੰਬਰ ਹੈ, ਇੱਕ ਬਾਹਰਲਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜਿਹੜਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਕੌਰ, ਪੰਜ ਕੁ ਰਿਸ਼ਤੇ ਰਹਿੰਦੇ ਆ, ਤਰਤਾਲੀ ਤੱਕ ਚ ਆ ਗਈ, ਰਹਿੰਦੇ ਆ ਪੰਜ ਕੁ। ਮੈਂ ਚਾਰ ਕੁ ਗੱਲਾਂ ਅੱਜ ਵਧੀਆ ਕਰਨੀਆਂ ਨੇ, ਜਿਹੜੇ ਸਾਨੂੰ ਸੁਣਦੇ ਨੇ ਸੁਣ ਕੇ ਜ਼ਰੂਰ ਜਾਇਓ, ਕਿਉਂਕਿ ਇੱਕ ਦੋ ਜਿਹੜੀਆਂ ਚੀਜ਼ਾਂ ਨੇ ਉਹ ਜ਼ਰੂਰੀ ਨੇ ਗੱਲ ਕਰਨੀਆਂ। ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ ਤੋਂ ਮੁੰਡਾ ਕੁੜੀ ਬਿਲੋਂਗ ਕਰਦੀ ਹੈ। ਪੜ੍ਹਾਈ ਬੀ ਏ ਬੀ ਐਡ ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਦੋ, ਕੱਦ ਜਿਹੜਾ ਪੰਜ ਫੁੱਟ ਦੋ ਇੰਚ, ਭਰਾ ਇੱਕ ਮੈਰਿਡ ਹੈ। ਕਾਸਟ ਮਜ਼੍ਹਬੀ ਸਿੱਖ ਹੈ ਜੀ। ਡੇਟ ਆਫ ਬਰਥ ਪੰਦਰਾਂ ਗਿਆਰਾਂ ਛਿਆਨਵੇਂ ਦੀ ਹੈ ਜੀ ਕੁੜੀ ਦੀ। ਕੰਮ ਗੌਰਮੈਂਟ ਟੀਚਰ ਹੈ ਜੀ ਕੁੜੀ, ਸਰਕਾਰੀ ਜੋਬ 'ਤੇ। ਮੁੰਡਾ ਸਰਕਾਰੀ ਟੀਚਰ ਹੋਵੇ ਜਾਂ ਸਰਕਾਰੀ ਗੌਰਮੈਂਟ ਡਾਕਟਰ ਹੋਵੇ ਜਾਂ ਪੀ ਆਰ ਐਨੀ ਕੰਟਰੀ ਦੇ ਵਿੱਚ ਹੋਵੇ ਅਤੇ ਮੁੰਡਾ ਸੋਹਣਾ ਹੋਵੇ ਅਤੇ ਸਰਦਾਰ ਹੋਵੇ ਜੀ, ਨਸ਼ੇ ਤੋਂ ਰਹਿਤ ਹੋਵੇ। ਗੁਰਦਾਸਪੁਰ ਅਤੇ ਅੰਮ੍ਰਿਤਸਰ ਨੂੰ ਜਿਹੜੀ ਪਹਿਲ ਹੈ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਬਠਿੰਡਾ, ਮੌੜ ਏਰੀਆ ਪੈਂਦਾ ਜੀ। ਪੜ੍ਹਾਈ ਨੌ ਪਲੱਸ ਟੂ ਨੋਨ ਮੈਡੀਕਲ ਨਾਲ ਕੀਤੀ ਹੋਈ ਹੈ ਚੰਡੀਗੜ੍ਹ ਤੋਂ ਅਤੇ ਡਿਪਲੋਮਾ ਕੰਪਿਊਟਰ ਦਾ ਕੀਤਾ ਹੋਇਆ ਕੈਨੇਡਾ ਤੋਂ। ਭੈਣ ਇੱਕ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਦੋ ਇੱਕ ਦੋ ਹਜ਼ਾਰ ਇੱਕ ਦਾ ਡੇਟ ਆਫ ਬਰਥ ਹੈ ਜੀ। ਕੈਨੇਡਾ ਵਰਕ ਪਰਮਿਟ 'ਤੇ ਜੀ ਮੁੰਡਾ, ਪੀ ਆਰ ਦੀ ਫਾਈਲ ਲਗਾਈ ਹੈ। ਚੌਦਾਂ ਕਿੱਲੇ ਜ਼ਮੀਨ ਹੈ, ਪਿਤਾ ਸੂਬੇਦਾਰ ਰਿਟਾਇਰਡ ਹੈ। ਕੁੜੀ ਕੈਨੇਡਾ ਆਸਟ੍ਰੇਲੀਆ ਪੀ ਕੈਨੇਡਾ ਜਾਂ ਆਸਟ੍ਰੇਲੀਆ ਪੀ ਆਰ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦੇ ਦੋ ਨੰਬਰ ਨੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਨੋਟ ਕਰੋ ਜੀ। ਨਾਮ ਸਿੰਘ, ਪਤਾ ਮਾਨਸਾ ਤੋਂ ਮੁੰਡਾ ਬਿਲੋਂਗ ਕਰਦਾ। ਪੜ੍ਹਾਈ B A B Ed M A ਕੀਤੀ ਹੋਈ ਹੈ ਅਤੇ ਪੰਜਾਬੀ ਹਿਸਟਰੀ। ਅਤੇ ਬਾਕੀ ਜਿਹੜੀ ਭੈਣ ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ ਜੀ, ਛੇ ਫੁੱਟ ਕੱਦ ਹੈ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਉੱਨੀ ਸੌ ਤਰਾਨਵੇਂ ਦਾ ਜੀ। ਸੱਤ ਕਿੱਲੇ ਜ਼ਮੀਨ ਆ ਜੀ, ਸੋਲਰ ਮੋਟਰ ਵਧੀਆ ਲੱਗੀ ਹੋਈ ਹੈ ਅਤੇ ਜੋਬ ਆਪਾਂ ਪ੍ਰੋਫੈਸਰ ਹੈ ਇਹ ਮੁੰਡਾ ਜਾਂ ਟੀਚਰ ਕਹਿ ਦਈਏ ਆਪਾਂ, ਮਾਈ ਭਾਗੋ ਗਰੁੱਪ ਆਫ ਇੰਸਟੀਚਿਊਟ ਦੇ ਵਿੱਚ, ਅਤੇ ਪਿਤਾ ਜਿਹੜੇ ਆਰਮੀ ਦੇ ਵਿੱਚੋਂ ਰਿਟਾਇਰਡ ਨੇ। ਵਿਡੋ ਘਰ ਵਾਲੀ ਦੀ ਜਿਹੜੀ ਗੁਜ਼ਰ ਗੁਜ਼ਰ ਗਈ ਸੀ, ਇੱਕ ਬੱਚਾ ਅਤੇ ਕੁੜੀ ਜਿਹੜੀ ਪੜ੍ਹੀ ਲਿਖੀ ਹੋਵੇ, ਪਰਿਵਾਰਕ ਹੋਵੇ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਜਿਹੜੀ ਕਰ ਸਕਦੇ ਹੋ। ਰੈੱਡ ਪੱਟੀ ਵਾਲੇ ਨੰਬਰ 'ਤੇ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਅਤੇ ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਨਾਮ ਸਿੰਘ, ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਗ੍ਰੈਜੂਏਟ ਆ ਜੀ। ਦੋ ਰਿਸ਼ਤੇ ਰਹਿ ਗਏ, ਪੜ੍ਹਾਈ ਗ੍ਰੈਜੂਏਟ ਅਤੇ ਭੈਣ ਇੱਕ ਮੈਰਿਡ ਕੈਨੇਡਾ, ਭਰਾ ਕੋਈ ਨਹੀਂ, ਕੱਦ ਪੰਜ ਫੁੱਟ ਦਸ ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਪੰਦਰਾਂ ਬਾਰਾਂ ਨੱਬੇ ਦਾ ਜੀ। ਕੰਮ ਕੈਨੇਡਾ ਟਰੱਕਿੰਗ ਦਾ ਵਰਕ ਅਤੇ ਕੁੜੀ ਕੈਨੇਡਾ ਵਿਜ਼ਟਰ ਵੀਜ਼ਾ ਜਾਂ ਈ ਪੀ ਪੀ ਆਰ ਜਾਂ ਇੰਡੀਆ ਵਿੱਚ ਹੋਵੇ। ਈ ਪੀ ਦਾ ਫੁੱਲ ਫਾਰਮ ਜ਼ਰੂਰ ਦੱਸਿਓ। ਅਤੇ ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਸਿੰਘ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਪੜ੍ਹਾਈ ਬੀ ਬੀ ਏ ਕੀਤੀ ਹੋਈ ਹੈ, ਭੈਣਾਂ ਦੋ ਮੈਰਿਡ ਨੇ, ਭਰਾ ਕੋਈ ਨਹੀਂ, ਇਕੱਲਾ ਇਕੱਲਾ ਮੁੰਡਾ, ਕੱਦ ਛੇ ਫੁੱਟ ਹੈ ਜੀ ਪੂਰਾ, ਕਾਸਟ ਜੱਟ ਸਿੱਖ, ਗੋਤ ਗਿੱਲ, ਡੇਟ ਆਫ ਬਰਥ ਅਠਾਈ ਸਾਲ ਦੀ ਹੈ ਜੀ ਉਮਰ, ਸੱਤ ਕਿੱਲੇ ਜ਼ਮੀਨ ਹੈ ਜੀ ਮੁੰਡੇ ਨੂੰ, ਕਾਰ ਬਾਜ਼ਾਰ ਦਾ ਕੰਮ ਹੈ ਖਰੀਦ ਤੇ ਵੇਚਣ ਦਾ ਅਤੇ ਘਰ ਦੇ ਵਿੱਚ ਇਕੱਲੇ ਮਾਂ ਅਤੇ ਪੁੱਤ ਨੇ ਅਤੇ ਮੁੰਡਾ ਵੈਸ਼ਨੂੰ ਹੈ ਜੀ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਹੋਵੇ, ਸੋਹਣੀ ਅਤੇ ਪੜ੍ਹੀ ਲਿਖੀ ਹੋਵੇ। ਲਾਲ ਪੱਟੀ ਦੇ ਵਿੱਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ, ਡਾਇਰੈਕਟ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਸੋ ਅੱਜ ਦੇ ਜਿਹੜੇ ਇਹ ਰਿਸ਼ਤੇ ਸੀਗੇ, ਇਕੱਤੀ ਰਿਸ਼ਤੇ ਸੀ, ਜਿਹਦੇ ਵਿੱਚੋਂ ਦਸ ਕੁੜੀਆਂ ਦੇ ਰਿਸ਼ਤੇ ਸੀਗੇ। ਅਤੇ ਜਿਹੜੀਆਂ ਮੇਨ ਗੱਲਾਂ ਨੇ ਉਹ ਦੋ ਤਿੰਨ ਕਰਨੀਆਂ ਆਪਾਂ ਇਹ ਹੈ ਵੀ ਕੁੜੀਆਂ ਲਈ ਇੱਕ ਤਾਂ ਦੋ ਸੌ ਰੁਪਈਆ ਜਿਹੜੀ ਫੀਸ ਆ ਉਹ ਲੈਸ ਹੈ, ਅਤੇ ਦੂਸਰੀ ਗੱਲ ਜੀ ਜੋ ਡਾਟਾ ਭੇਜਦੇ ਨੇ, ਜੋ ਅਸੀਂ ਦਸ ਪੁਆਇੰਟ ਲਿਖੇ ਹੁੰਦੇ ਆ, ਡਾਟਾ ਦਸ ਪੁਆਇੰਟ ਨੰਬਰਾਂ ਵਾਈਜ਼ ਹੀ ਭੇਜਿਆ ਕਰੋ। ਇੱਕ ਨੰਬਰ ਪਾ ਕੇ ਉਹਦੇ ਬਰਾਬਰ ਜੋ ਅਸੀਂ ਪੁੱਛਿਆ, ਦੋ ਨੰਬਰ ਪਾ ਕੇ ਜੋ ਉਹਦੇ ਬਰਾਬਰ ਪੁੱਛਿਆ। ਬਹੁਤਾ ਵੱਡਾ ਚੱਠਾ ਨਾ ਬਣਾਇਆ ਕਰੋ। ਜਿੰਨੇ ਡਾਟਾ ਤੁਹਾਡਾ ਵੱਡਾ ਹੋਏਗਾ, ਅੱਖਰ ਓਨੇ ਬਰੀਕ ਹੋਣਗੇ, ਉਹ ਸਮਝ 'ਚ ਕਿਸੇ ਦੇ ਨਹੀਂ ਆਉਣਗੇ। ਮੇਜਰ ਮੇਜਰ ਗੱਲਾਂ ਲਿਖਿਆ ਕਰੋ ਕਿ ਜਿਹੜੀ ਬਾਕੀ ਗੱਲ ਆ ਉਹ ਪਰਿਵਾਰ ਨਾਲ ਤੁਸੀਂ ਬਾਅਦ ਦੇ ਵਿੱਚ ਮਿਲ ਕੇ ਕਰ ਸਕੋ। ਐਡਵਰਟੀਜ਼ਮੈਂਟ ਸਾਡਾ ਕੰਮ ਸਿਰਫ ਐਡ ਪਾਉਣ ਦਾ ਹੈ, ਮਤਲਬ ਲੋਕਾਂ ਤੱਕ ਤੁਹਾਡੀ ਗੱਲ ਪਹੁੰਚਾਉਣਾ। ਸੋ ਉਹਦੇ ਵਿੱਚ ਮੇਨ ਡਾਟਾ ਲਿਖਿਆ ਕਰੋ ਜੋ ਲੋਕਾਂ ਤੱਕ ਤੁਹਾਡੇ ਪਹੁੰਚ ਜਾਵੇ। ਉਸ ਤੋਂ ਬਾਅਦ ਤੁਸੀਂ ਭਾਵੇਂ ਦਸ ਦਿਨ ਮਿਲੀ ਚੱਲੋ, ਉਹਦਾ ਕੋਈ ਦੁੱਖ ਨਹੀਂ ਹੈ ਨਾ, ਸਾਰਾ ਕੁਛ ਉੱਥੇ ਤੁਸੀਂ ਦੱਸ ਸਕਦੇ ਹੋ। ਅਤੇ ਸਾਡਾ ਕੰਮ ਬਾਕੀ ਐਡ ਪਾਉਣਾ, ਜਿਨ੍ਹਾਂ ਨੇ ਐਡ ਪਵਾਉਣੀ ਹੈ, ਜੋ ਤੁਸੀਂ ਐਡ ਦੇਖ ਰਹੇ ਸੀ ਉਹਦੇ ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ। ਡਾਇਰੈਕਟ ਸਾਨੂੰ WhatsApp ਦੇ ਉੱਤੇ ਹੈਲੋ ਲਿਖ ਕੇ ਭੇਜਣਾ ਸਿਰਫ, ਹੋਰ ਕੁਛ ਨਹੀਂ। ਡਾਟਾ ਨਹੀਂ ਪਹਿਲਾਂ ਭੇਜਣਾ, ਕੁਛ ਵੀ ਨਹੀਂ ਭੇਜਣਾ, ਸਿਰਫ ਹੈਲੋ ਲਿਖ ਕੇ ਭੇਜਣਾ। ਅਸੀਂ ਐਡ ਦਾ ਤੁਹਾਨੂੰ ਪ੍ਰੋਸੈਸ ਭੇਜਾਂਗੇ, ਉਹਦੇ ਵਿੱਚ ਹਰ ਚੀਜ਼ ਲਿਖੀ ਹੋਏਗੀ, ਕਿੰਨੀ ਪੇਮੈਂਟ, ਕਿੰਨੇ ਵਾਰ ਅਸੀਂ ਐਡ ਪਾਉਣੇ, ਸਾਡੇ term and condition A to Z ਹਰ ਚੀਜ਼ ਤੁਹਾਡੇ ਕੋਲ ਆ ਜਾਏਗੀ। ਉਹਨੂੰ ਚੰਗੀ ਤਰ੍ਹਾਂ ਪੜ੍ਹ ਕੇ ਦੋ ਤਿੰਨ ਵਾਰ ਫਿਰ ਤੁਸੀਂ ਐਡ ਆਪਣੀ ਜਿਹੜੀ ਪਵਾ ਸਕਦੇ ਹੋ। ਜਿਹਨੂੰ ਪ੍ਰੋਗਰਾਮ ਵਧੀਆ ਲੱਗਿਆ, ਬਹੁਤ ਬਹੁਤ ਧੰਨਵਾਦ ਅਤੇ ਵੀਡੀਓ ਕਰਿਓ ਸ਼ੇਅਰ ਜ਼ਰੂਰ ਤੱਕ ਹੈ ਨਾ, ਆਪਣੇ ਜਿੱਥੋਂ ਤੱਕ ਵੀ ਤੁਹਾਡੇ ਫੈਮਿਲੀ ਦੇ ਗਰੁੱਪ ਨੇ ਜਾਂ ਜਿੰਨਾ ਤੱਕ ਇਹ ਵੀਡੀਓ ਦੀ ਲੋੜ ਹੈ।